ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਅੱਜ ਅਸੀਂ ਤੁਹਾਨੂੰ ਦੱਸਾਂਗੇ ਚਿਕਨ ਬਣਾਉਣਾ, ਕਿ ਚਿਕਨ ਕਿਸ ਤਰ੍ਹਾਂ ਬਣਾਈਦਾ ਵਾ। ਇਹ ਹੈ ਸਾਡਾ ਚਿਕਨ ਦਾ ਪੂਰਾ ਸਮਾਨ। ਇੱਕ ਅਸੀਂ ਕਟੋਰੀਆਂ ਦੇ ਵਿੱਚ ਪਾ ਕੇ ਰੱਖਿਆ ਹੋਇਆ ਇੱਕ ਸਾਈਡ ਤੇ। ਇਹ ਹੈ ਸਾਡਾ ਅਦਰਕ ਪੇਸਟ, ਇਹ ਹੈ ਨਾਲ ਹੀ ਸਾਡਾ ਲਸਣ ਪੇਸਟ, ਦੋ ਟਮਾਟਰ, ਨਾਲੇ ਹਰੀਆਂ ਮਿਰਚਾਂ ਆਪਣੇ ਸਵਾਦ ਅਨੁਸਾਰ ਲੈ ਸਕਦੇ ਜੇ। ਇਹ ਹੈ ਸਾਡੇ ਪਿਆਜ਼। ਪਿਆਜ਼ ਨੂੰ ਅਸੀਂ ਕਰਾਂਗੇ ਗੋਲਡਨ ਬਰਾਊਨ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਣਾ ਵਾ ਜਿੰਨਾ ਚਿਰ ਕਿ ਇਹ ਪੂਰੀ ਤਰ੍ਹਾਂ ਬਰਾਊਨ ਨਹੀਂ ਹੋ ਜਾਂਦੇ। ਨਾਲ ਹੀ ਐਡ ਕਰਾਂਗੇ ਅਸੀਂ ਰਾਈ, ਇਹਦੇ ਨਾਲ 1 ਚਮਚ ਪਾਵਾਂਗੇ ਅਸੀਂ ਜੀਰਾ। ਇਹਨਾਂ ਨੂੰ 2 ਮਿੰਟ ਅਸੀਂ ਭੁੱਜਣ ਦੇਵਾਂਗੇ ਇਸ ਤਰ੍ਹਾਂ ਹੀ, ਤਾਂ ਕਿ ਇਹ ਕੱਚੇ ਨਾ ਰਹਿ ਜਾਣ। ਇਹਨਾਂ ਨੂੰ ਬਾਅਦ ਵਿੱਚ ਇਹਨਾਂ ਨੂੰ ਤੜਕੇ ਨੂੰ ਹਿਲਾਉਂਦੇ ਜਾਓ। ਤੇ ਪਿਆਜ਼ ਦੇ ਵਿੱਚ ਅਸੀਂ ਨਾਲ ਹੀ ਐਡ ਕੀਤੇ ਆ ਆਪਣੀਆਂ ਪੋਟਾਂ, ਤਾਂ ਕਿ ਉਹ ਕੱਚੀਆਂ ਨਾ ਰਹਿ ਜਾਣ। ਇਹਨਾਂ ਦਾ ਸਟੱਫ ਥੋੜ੍ਹਾ ਜਿਹਾ ਹਾਰਡ ਹੁੰਦਾ, ਇਸ ਕਰਕੇ ਇਹਨਾਂ ਨੂੰ ਪਿਆਜ਼ ਦੇ ਨਾਲ ਹੀ ਭੁੰਨਣਾ ਵਾ ਕਿ ਇਹ ਗਲ ਜਾਣ ਚੰਗੀ ਤਰ੍ਹਾਂ। ਇਹਨਾਂ ਨੂੰ ਹਿਲਾਉਂਦੇ ਜਾਣਾ ਵਾ ਤੇ ਜਿੰਨਾ ਚਿਰ ਇਹ ਬਰਾਊਨ ਨਹੀਂ ਹੋ ਜਾਂਦੇ। ਨਾਲ ਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਨਮਕ, ਇਹਦੇ ਨਾਲ ਹੀ ਐਡ ਕਰਾਂਗੇ ਗਰਮ ਮਸਾਲਾ, 1 ਚਮਚ ਪਾਵਾਂਗੇ ਆਪਾਂ ਹਲਦੀ, ਇਹਦੇ ਨਾਲ ਹੀ ਐਡ ਕਰਾਂਗੇ ਆਪਾਂ ਲਾਲ ਮਿਰਚ। ਲਾਲ ਮਿਰਚ ਮਤਲਬ ਕਿ ਲਾਲ ਮਿਰਚ ਉਹ ਦੂਸਰੀ ਜਿਹੜੀ ਜਿਹਨੂੰ ਆਪਾਂ ਦੇਗੀ ਮਿਰਚ ਬੋਲਦੇ ਆ, ਉਹ ਵਾਲੀ ਪਾਉਣੀ ਆ। ਨਾਲ ਹੀ ਇਹਦੇ ਵਿੱਚ ਆਪਾਂ ਪਾਵਾਂਗੇ ਮੀਟ ਮਸਾਲਾ। ਮੀਟ ਮਸਾਲਾ ਜ਼ਰੂਰੀ ਇਹਦੇ ਵਿੱਚ ਪਾਉਣਾ ਵਾ, ਮੀਟ ਮਸਾਲੇ ਤੋਂ ਬਗੈਰ ਸਾਡਾ ਤੜਕਾ ਅਧੂਰਾ ਏ। ਮੀਟ ਮਸਾਲੇ ਦੇ ਨਾਲ ਟੇਸਟ ਥੋੜ੍ਹਾ ਹੋਰ ਵੀ ਵਧੀਆ ਲੱਗਦਾ ਹੈ। ਇਹਦੇ ਨਾਲ ਹੀ ਅਸੀਂ ਪਾਤਾ ਅਦਰਕ ਲਸਣ ਦਾ ਪੇਸਟ, ਨਾਲੇ ਸਾਡੀਆਂ ਮਿਰਚਾਂ ਜਿਹੜੀਆਂ ਅਸੀਂ ਗ੍ਰਾਈਂਡ ਕਰਕੇ ਰੱਖੀਆਂ ਸੀ, ਨਾਲ ਸਾਡਾ ਟਮਾਟਰ ਦਾ ਪੇਸਟ। ਇਹਨਾਂ ਸਾਰਿਆਂ ਨੂੰ ਆਪਾਂ ਪਾ ਕੇ ਜੀ ਕਰ ਦੇਵਾਂਗੇ ਮਿਕਸ। ਇਹਨਾਂ ਨੂੰ ਤੜਕੇ ਨੂੰ ਹਿਲਾਉਂਦੇ ਜਾਣਾ ਵਾ। ਇਹ ਪੂਰੀ ਤਰ੍ਹਾਂ ਸਾਡਾ ਜਿਹੜਾ ਲਸਣ, ਅਦਰਕ, ਮਿਰਚਾਂ ਇਹ ਕੱਚਾ ਨਾ ਰਹਿ ਜੇ। ਇਹਨਾਂ ਨੂੰ ਇਦਾਂ ਹੀ ਆਪਾਂ ਹਿਲਾਉਂਦੇ ਜਾਣਾ ਵਾ ਤਾਂ ਕਿ ਸਾਡਾ ਤੜਕਾ ਬਣ ਕੇ ਵਧੀਆ ਰੈਡੀ ਹੋ ਜੇ ਤੇ ਸਾਡੇ ਮਸਾਲੇ ਵੀ ਬਿਲਕੁਲ ਭੁੱਜ ਜਾਣ, ਗਲ ਜਾਣ, ਇਹਨਾਂ ਦਾ ਕੁਝ ਵੀ ਕੱਚਾ ਟੇਸਟ ਨਾ ਆਵੇ ਮਸਾਲਿਆਂ ਦਾ। ਫਿਰ ਇਹਦੇ ਵਿੱਚ ਐਡ ਕਰਾਂਗੇ ਅਸੀਂ ਹਲਕਾ ਜਿਹਾ ਪਾਣੀ। ਪਾਣੀ ਜ਼ਿਆਦਾ ਨਹੀਂ ਪਾਉਣਾ, ਬਿਲਕੁਲ ਮੀਡੀਅਮ ਜਿਹਾ ਪਾਣੀ ਪਾਉਣਾ, ਜਿਹਦੇ ਵਿੱਚ ਸਾਡਾ ਤੜਕਾ ਮਤਲਬ ਕਿ ਘੁਲ ਜਾਵੇ, ਪਾਣੀ ਤੜਕੇ ਦੇ ਉੱਪਰ ਤੱਕ ਨਾ ਆਵੇ, ਬਿਲਕੁਲ ਤੜਕੇ ਦੇ ਵਿੱਚ ਹੀ ਪਾਣੀ ਰਵੇ, ਅੰਦਰ ਅੰਦਰ ਹੀ ਵੀ ਇੰਨਾ ਪਾਣੀ ਪਾਉਣਾ ਹੈ। ਨਾਲ ਅਸੀਂ ਐਡ ਕਰ ਦਾਂਗੇ ਦਹੀਂ। ਤੁਸੀਂ ਦਹੀਂ ਹੋਵੇ ਤਾਂ ਪਾ ਸਕਦੇ, ਨਾ ਵੀ ਹੋਵੇ ਤਾਂ ਕੋਈ ਗੱਲ ਨਹੀਂ, ਇਹਨੂੰ ਆਪਾਂ ਸਕਿਪ ਕਰ ਸਕਦੇ ਆ, ਇਹ ਜ਼ਰੂਰੀ ਵੀ ਨਹੀਂ ਆ। ਇਹਨੂੰ ਦਹੀਂ ਨੂੰ ਪਾ ਕੇ ਆਪਾਂ ਇਹਨੂੰ ਕਰਾਂਗੇ ਮਿਕਸ। ਮਿਕਸ ਨੂੰ, ਤੜਕੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਸਾਡਾ ਤੜਕਾ ਬਣ ਕੇ ਹੋ ਗਿਆ ਰੈਡੀ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਚਿਕਨ। ਚਿਕਨ ਨੂੰ ਚੰਗੀ ਤਰ੍ਹਾਂ ਧੋ ਲੈਣਾ ਪਹਿਲਾਂ, ਧੋ ਕੇ ਫਿਰ ਇਹਨੂੰ ਆਪਾਂ ਮਸਾਲੇ ਆਪਣੇ 'ਚ ਪਾ ਦੇਣਾ ਹੈ। ਜਦੋਂ ਅਸੀਂ ਚਿਕਨ ਪਾਉਣਾ ਹੈ, ਧਿਆਨ ਦਿਓ ਕਿ ਇਹਦੇ ਵਿੱਚ ਪਾਣੀ ਨਹੀਂ ਪਾਉਣਾ, ਸਿਰਫ ਤੜਕੇ ਦੇ ਵਿੱਚ ਹੀ ਚਿਕਨ ਨੂੰ ਬਣਾਉਣਾ ਵਾ। ਲੋੜ ਪੈਣ ਤੇ ਬਾਅਦ ਵਿੱਚ ਇਸ 'ਚ ਪਾਣੀ ਐਡ ਕਰਨਾ ਵਾ, ਪਹਿਲਾਂ ਅਸੀਂ ਇਹਦੇ 'ਚ ਪਾਣੀ ਨਹੀਂ ਐਡ ਕਰਨਾ। ਆਮ ਜ਼ਿਆਦਾਤਰ ਲੋਕ ਇੱਦਾਂ ਹੀ ਕਰਦੇ ਆ ਕਿ ਚਿਕਨ ਦੇ ਨਾਲ ਹੀ ਪਾਣੀ ਐਡ ਕਰ ਦਿੰਦੇ, ਪਰ ਆਪਾਂ ਪਾਣੀ ਨੂੰ ਅਵੋਇਡ ਕਰਨਾ ਵਾ, ਕਿਉਂਕਿ ਚਿਕਨ ਦੇ ਵਿੱਚ ਆਲਰੇਡੀ ਪਾਣੀ ਹੁੰਦਾ ਵਾ। ਤੇ ਆਹ ਦੇਖੋ, ਸਾਡੇ ਚਿਕਨ ਬਣ ਕੇ ਹੋ ਗਿਆ ਹੈ ਰੈਡੀ। ਸਾਡਾ ਚਿਕਨ ਬਣ ਕੇ ਹੋ ਗਿਆ ਹੈ ਰੈਡੀ। ਤੇ ਆਓ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਸਾਡਾ ਚਿਕਨ ਬਣ ਕੇ ਕਿੱਦਾਂ ਦਾ ਤਿਆਰ ਹੋਇਆ ਏ। ਇਹ ਦੇਖੋ, ਬਣ ਕੇ ਬਿਲਕੁਲ ਵਧੀਆ ਤਿਆਰ ਹੋ ਗਿਆ ਹੈ ਤੇ ਆਪਾਂ ਲੱਗੇ ਹਾਂ ਖਾਣ ਤੇ ਖਾ ਕੇ ਤੁਹਾਨੂੰ